Hoshiarpur ਦੇ ਟਾਂਡਾ ਰੋਡ ਵਿਖੇ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪੱਧਰੀ ਦਫ਼ਤਰ ਦਾ ਉਦਘਾਟਨ। ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਲੱਖੀ ਵੱਲੋਂ ਖੋਲ੍ਹੇ ਗਏ ਇਸ ਦਫ਼ਤਰ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਮੀ ਅਤੇ ਪੂਰਾ ਜ਼ਿਲ੍ਹਾ Hoshiarpur ਦੀ ਅਕਾਲੀ ਲੀਡਰਸ਼ਿਪ ਅਤੇ ਮੈਂਬਰ ਸ਼ਾਮਿਲ ਹੋਏ।
ਅਕਾਲੀ ਦਲ ਨੂੰ ਪ੍ਰਫੁੱਲਤ ਵੀ ਕੀਤਾ। ਉਹਨਾਂ ਤੋਂ ਬਾਅਦ ਸਰਦਾਰ ਸੁਰਿੰਦਰ ਸਿੰਘ ਜੀ ਭੋਲਿਆ ਰਾਠਾਂ ਭਾਵੇਂ ਪਿੰਡ 'ਚ ਰਹਿੰਦੇ ਸੀ, ਪਰ ਦਫ਼ਤਰ ਇਹਨਾਂ ਨੇ ਵੀ ਟਾਂਡਾ ਚੌਂਕ ਦੇ ਵਿੱਚ ਬਣਾਇਆ ਸੀ। ਹਰ ਇੱਕ ਬੰਦਾ ਸਿੱਧਾ ਹੀ ਆ ਕੇ ਦਫ਼ਤਰ, ਜਿੰਨਾ ਚਿਰ ਪ੍ਰਧਾਨ ਰਹੇ ਆ ਬਾਖੂਬੀ ਜ਼ਿਲ੍ਹੇ ਦੇ ਵਿੱਚ ਤੇ ਸਾਰੇ ਵੱਖ-ਵੱਖ ਵਰਗਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਪ੍ਰਫੁੱਲਤ ਕੀਤਾ। ਵੀਹ ਸੌ ਸਤਾਰਾਂ ਤੋਂ ਬਾਅਦ ਫਿਰ ਕੁਝ ਸਾਡੇ ਵਿੱਚ ਖੜੋਤ ਆ ਗਈ ਥੋੜ੍ਹੀ ਜਿਹੀ, ਪਰ ਮੈਂ ਵਾਅਦੇ ਨਾਲ ਕਹਿ ਸਕਦਾ ਹੁਣ ਉਹ ਖੜੋਤ ਖਤਮ ਹੋ ਗਈ। ਇੱਕ ਏਜੰਸੀਆਂ ਦੀ ਸਾਜ਼ਿਸ਼ ਸੀ, ਉਹ ਸਾਜ਼ਿਸ਼ ਨੇ ਤੇ ਖੜਦੇ ਵੀ। ਸੋ ਲਖਵਿੰਦਰ ਲੱਖੀ ਨੇ ਉਸੇ ਪਿੰਡ ਤੇ ਆ ਬਹੁਤ ਵਧੀਆ ਥਾਂ ਇਹਨਾਂ ਨੇ ਚੁਣਿਆ ਔਰ ਥਾਂ ਦੇ ਵਿੱਚ ਪਾਰਕਿੰਗ ਵੀ ਆ, ਵਿਜ਼ੀਬਿਲਟੀ।
ਸਾਹਿਬ, ਅੱਜ Hoshiarpur ਵਿਖੇ ਜ਼ਿਲ੍ਹਾ ਪੱਧਰੀ ਦਫ਼ਤਰ ਦਾ ਉਦਘਾਟਨ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਦੌਰਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਮੁੱਚੇ ਪੰਜਾਬ ਦਾ ਜਿਹੜਾ ਢਾਂਚਾ ਸੀ ਬਤੌਰ ਜ਼ਿਲ੍ਹਾ ਪ੍ਰਧਾਨ ਤੇ ਵਰਕਿੰਗ ਕਮੇਟੀ ਅਤੇ ਆਦਿ ਜਿਹੜੇ ਉਹ ਸਾਰੇ ਉਹਨਾਂ ਦਾ ਐਲਾਨ ਹੋਇਆ ਸੀ ਤੇ ਜ਼ਿਲ੍ਹਾ Hoshiarpur ਦੇ ਵਿੱਚ ਸਰਦਾਰ ਲਖਵਿੰਦਰ ਸਿੰਘ ਲੱਖੀ ਗਿਲਜੀਆਂ ਨੂੰ Hoshiarpur ਜ਼ਿਲ੍ਹੇ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਆ ਉਹ ਬਣਾਇਆ ਗਿਆ ਸੀ। ਕਿਉਂਕਿ ਆਪ ਭਾਵੇਂ ਟਾਂਡੇ ਰਹਿੰਦੇ ਆ, ਟਾਂਡੇ ਵੀ ਬੜਾ ਵੱਡਾ ਦਫ਼ਤਰ ਇਹਨਾਂ ਦਾ ਹੈਗਾ, ਪਰ ਸ਼ਹਿਰ ਕਿਉਂਕਿ ਧੁਰਾ ਹੁੰਦਾ ਮੇਨ ਸ਼੍ਰੋਮਣੀ ਅਕਾਲੀ ਦਲ ਦਾ, ਸੋ ਅੱਜ ਇਹਨਾਂ ਨੇ ਇਹ ਮਾਰਕੀਟ ਦੇ ਵਿੱਚ ਟਾਂਡਾ ਰੋਡ ਦੇ ਉੱਤੇ ਇੱਕ ਬਹੁਤ ਵਧੀਆ ਜਗ੍ਹਾ ਦੇ ਉੱਤੇ ਦੋ ਦੁਕਾਨਾਂ ਮੁੱਲ ਲੈ ਕੇ ਇੱਥੇ ਦਾ ਜਿਹੜਾ ਦਫ਼ਤਰ ਦਾ ਉਦਘਾਟਨ ਕੀਤਾ ਗਿਆ। ਔਰ ਇਸ ਦਫ਼ਤਰ ਦੇ ਉਦਘਾਟਨ ਦੇ ਮੌਕੇ ਸਾਡੇ ਸਾਬਕਾ ਪ੍ਰਧਾਨ ਔਰ ਸਾਬਕਾ ਸਾਡੇ M L A member S G P C Sardar Surinder Singh ji Bholya Rathan, ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਰਾਜ ਸਭਾ ਮੈਂਬਰ ਸਰਦਾਰ ਬਰਿੰਦਰ ਸਿੰਘ ਬਾਜਵਾ ਔਰ ਉਹਨਾਂ ਦੇ ਨਾਲ ਸਰਦਾਰ ਸੋਹਣ ਸਿੰਘ ਠੰਡਲ ਔਰ ਪੈਂਕੀ ਸ਼ਰਮਾ ਜੀ ਦਸੂਹੇ ਤੋਂ, ਸਰਦਾਰ ਅਰਵਿੰਦਰ ਸਿੰਘ ਜੀ ਰਸੂਲਪੁਰ, ਸਰਦਾਰ ਸੋਹਣ ਸਿੰਘ ਠੰਡਲ, ਸਾਰੇ ਇਕੱਠੇ ਹੋ ਕੇ ਅੱਜ ਅਸੀਂ ਇਹ ਸਾਰਿਆਂ ਨੇ ਦਫ਼ਤਰ ਦਾ ਉਦਘਾਟਨ ਕੀਤਾ ਰਸਮੀ ਤੌਰ ਤੇ। ਔਰ ਇਹ ਵੀ ਅੱਜ ਉਚੇਚੇ ਤੌਰ ਤੇ ਵਿਚਾਰ ਹੋਈ ਕਿਉਂਕਿ ਉਨੱਤੀ ਤਰੀਕ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣਨੀਆਂ ਉਹਦੇ ਲਈ ਵੀ ਮੁਲਾਂਕਣ ਕੀਤਾ ਗਿਆ ਕਿ ਤੁਰੰਤ ਆਹ ਜਿਹੜੇ ਰਹਿੰਦੇ ਦਸ ਦਿਨ ਆ ਸਾਰੇ ਵਰਕਰ ਤੇ ਹਲਕਾ ਇੰਚਾਰਜ ਸਾਹਿਬਾਨ, ਜਥੇਦਾਰ ਸਾਹਿਬਾਨ, ਉਹ ਸਾਰੇ ਆਪਣੇ ਜਾਤੀ ਤੌਰ ਤੇ ਅੰਕੜੇ ਕਲੈਕਟ ਕਰਕੇ ਜਿੱਥੇ ਜਿੱਥੇ ਵੋਟਾਂ ਰਹਿੰਦੀਆਂ ਉਹ ਸਾਰ ਬਣਾਈਆਂ ਜਾਣ, ਕਿਉਂਕਿ ਉਨੱਤੀ ਫਰਵਰੀ ਲਾਸਟ ਡੇਟ ਆ, ਉਹ ਤੋਂ ਬਾਅਦ ਵੋਟਾਂ ਬਣਾਉਣ ਦਾ ਕੋਈ ਸਮਾਂ ਨਹੀਂ ਮਿਲਣਾ। ਉਹ ਤੋਂ ਇਲਾਵਾ ਆਹ ਮੌਜੂਦਾ ਸਮਾਂ ਕਿਉਂਕਿ ਕਿਸਾਨੀ ਦਾ ਚੱਲ ਰਿਹਾ ਤੇ ਸ਼੍ਰੋਮਣੀ ਅਕਾਲੀ ਦਲ ਤੇ ਹਮੇਸ਼ਾ ਹੀ ਇਹ ਕਿਸਾਨਾਂ ਦੀ ਜਥੇਬੰਦੀ ਤੇ ਕਿਸਾਨਾਂ ਦੇ ਨਾਲ ਖੜ੍ਹਦਾ ਰਿਹਾ।
ਇਹ ਜਿਸ ਦਿਨ ਤੋਂ ਵੀ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸੇ ਦਿਨ ਲੰਗਰਾਂ ਦੀ ਵਿਵਸਥਾ ਉੱਥੇ ਕਰਵਾਤੀ ਸੀ ਸ਼ੁਰੂ, ਔਰ ਹੁਣ ਮੈਡੀਕਲ ਫੈਸਿਲਿਟੀਜ਼ ਵੀ ਉੱਥੇ ਜਿਹੜੀਆਂ ਆ ਲੀਗਲ ਏਡ ਦੇ ਤੌਰ, ਜਿਹਨੂੰ ਮੈਡੀਕਲ ਏਡ ਦੇ ਤੌਰ ਦੇ ਉੱਤੇ ਉਹ ਅਸੀਂ ਐਂਬੂਲੈਂਸਾਂ ਵੀ ਖੜ੍ਹੀਆਂ ਕੀਤੀਆਂ, ਤਾਂ ਕਿ ਜਿਸ ਵੇਲੇ ਦੂਸਰੇ ਪਾਸਿਓਂ ਆਂਸੂ ਗੈਸ ਸਿੱਟੀ ਜਾਂਦੀ ਆ ਜਾਂ ਰਬੜ ਦੀਆਂ ਗੋਲੀਆਂ ਚਲਾਈਆਂ ਜਾਂਦੀਆਂ। ਮੈਂ ਆਹ ਲਿਸਟ ਮੰਗਾਈ ਆ, ਬਿਆਸੀ ਫੱਟੜ ਕਿਸਾਨ ਆ ਜਿਨ੍ਹਾਂ ਦੀਆਂ ਦੋ ਦੀਆਂ ਤਾਂ ਵਿਚਾਰਿਆਂ ਦੀਆਂ ਲੱਤਾਂ ਟੁੱਟੀਆਂ ਆ, ਇੱਕ ਦੀ ਅੱਖ ਨਿਕਲ ਗਈ ਆ, ਉਹ ਸਾਰੇ ਇਲਾਜ ਦੇ ਅਧੀਨ ਆ। ਔਰ ਉਹ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਆ ਉੱਥੇ ਜਾਤੀ ਤੌਰ ਤੇ ਛੋਟੀਆਂ ਮਾਈਨਰ ਇੰਜਰੀਜ਼ ਆ, ਪਰ ਉੱਥੇ ਬੈਠੇ ਆ। ਇੱਕ ਕੱਲ੍ਹ ਵਿਚਾਰਾ ਆਪਣੀ ਗਵਾਨ ਜਾਨ ਵੀ ਗਵਾ ਬੈਠਾ, ਉਹ ਸਾਡੇ ਗੁਰਦਾਸਪੁਰ ਤੋਂ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਉਂਦੇ ਦਿਨਾਂ 'ਚ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਮੈਡੀਕਲ ਏਡ ਜਿਹੜੀ ਆ ਉਹ ਵੀ ਮੁਹੱਈਆ ਕੀਤੀ ਜਾ ਸਕੇ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਬਹੁਤ ਔਖਾ ਹੁੰਦਾ ਮੈਡੀਕਲ ਏਡ ਲੈਣੀ, ਲੱਤਾਂ ਦੇ ਵਿੱਚ ਰੋਡਾਂ ਪੈਣੀਆਂ, ਹੋਰ ਸਾਰਾ ਕੁਝ ਹੋਣਾ। ਔਰ ਅੱਜ ਇੱਥੇ ਜ਼ਿਲ੍ਹੇ ਦੀ ਜਥੇਬੰਦੀ ਨੇ ਵੱਡੇ ਪੱਧਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਭਾਵੇਂ ਪੰਜਾਬ ਦੇ ਵਿੱਚ ਵੀ ਸਮਰਥਨ ਕੀਤਾ, Hoshiarpur ਦੇ ਵਿੱਚ ਅੱਜ ਸਾਰੀ ਸੀਨੀਅਰ ਲੀਡਰਸ਼ਿਪ ਨੇ ਇਸ ਜਿਹੜੀ ਕਿਸਾਨੀ ਸੰਘਰਸ਼ ਆ ਜਾਂ ਕਿਸਾਨੀ ਉੱਥੇ ਲਾ ਕੇ ਬੈਠੇ ਧਰਨਾ, ਉਹਦੀ ਪੁਰਜੋਰ ਸਪੋਰਟ ਕੀਤੀ ਆ ਔਰ ਹਰ ਤਰ੍ਹਾਂ ਨਾਲ ਉਹਨਾਂ ਦੀ ਇਮਦਾਦ ਕਰਨ ਦਾ, ਚਾਹੇ ਉੱਥੇ ਜਾ ਕੇ ਚਾਹੇ ਪਿੱਛੋਂ ਰਾਸ਼ਨ ਦਾ ਹੋਰ, ਉਹ ਵੀ ਸਾਰਾ ਐਲਾਨ ਕੀਤਾ। ਤੇ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਨਿਖੇਧੀ ਵੀ ਕੀਤੀ ਆ ਕਿ ਸੈਂਟਰ ਦੀ ਸਰਕਾਰ ਵਾਅਦੇ ਕਰਕੇ ਮੁੱਕਰ ਗਈ ਤੇ ਪੰਜਾਬ ਦੀ ਸਰਕਾਰ ਦੀ ਹਦੂਦ ਦੇ ਅੰਦਰ ਉੱਥੇ ਆਪਣੇ ਜਿਵੇਂ ਜੰ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਲੱਗੀ ਹੁੰਦੀ ਆ, ਉਧਰੋਂ ਰਬੜ ਦੀਆਂ ਗੋਲੀਆਂ ਆਉਂਦੀਆਂ, ਅਥਰੂ ਗੈਸ ਸਿੱਟੀ ਜਾਂਦੀ ਆ, ਪਰ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਆ ਇਹ ਆਰਾਮ ਨਾਲ ਨੀਂਦ ਕੁੰਭ ਕਰਨੀ ਸੁੱਤਾ ਆ। ਕਿੰਨੇ ਫੱਟੜ ਹੋ ਗਏ, ਕਿੰਨੇ ਜ਼ਖਮੀ ਹੋ ਗਏ, ਇਹਨੂੰ ਕੋਈ ਪਰਵਾਹ ਨਹੀਂ। ਹੁਣ ਕਿਸਾਨ ਜਥੇਬੰਦੀਆਂ ਵੀ ਉੱਥੇ ਮੈਂ ਕੱਲ੍ਹ ਸੁਣਦਾ ਸੀ ਬਹੁਤ ਵੱਡੇ ਪੱਧਰ ਤੇ ਪੰਜਾਬ ਸਰਕਾਰ ਨਾਲ ਆਪਣਾ ਰੋਸ ਕਰ ਰਹੀਆਂ ਕਿ ਪੰਜਾਬ ਦੇ ਵਿੱਚ ਸਾਡਾ ਇਹ ਹਾਲ ਆ, ਹਾਲੇ ਤਾਂ ਅਸੀਂ ਸ਼ੰਭੂ ਟੱਪੇ ਨਹੀਂ ਗਏ। ਸੋ ਇਹ ਵੀ ਅੱਜ ਦੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜ਼ਿਲ੍ਹਾ ਜਥੇਬੰਦੀ ਨੇ ਇਹਨਾਂ ਦੋਹਾਂ ਸਰਕਾਰਾਂ ਦੀ ਨਿਖੇਧੀ ਵੀ ਕੀਤੀ ਆ ਔਰ ਨਾਲ ਦੀ ਨਾਲ ਆਉਂਦੀ ਪਾਰਲੀਮੈਂਟ ਦੀ ਚੋਣ ਲਈ ਕਿਵੇਂ ਜਿਹੜਾ ਆ ਉਹ ਕੰਮ ਕੀਤਾ ਜਾਣਾ, ਹਲਕਾ ਇੰਚਾਰਜ ਸਾਰਿਆਂ ਨੇ ਇਸ ਗੱਲ ਤੇ ਵੀ ਚਰਚਾ ਕੀਤੀ ਆ ਕਿ ਆਉਂਦੀ ਪਾਰਲੀਮੈਂਟ ਦੀ ਇਲੈਕਸ਼ਨ ਵੱਡੇ ਪੱਧਰ ਤੇ ਜੋਸ਼ ਦੇ ਨਾਲ ਲੜੀ ਜਾਊਗੀ। ਸੋ ਇਹ ਅੱਜ ਦੇ ਮੇਨ ਏਜੰਡੇ ਸੀ ਤੇ ਮੇਨ ਤੌਰ ਤੇ ਦਫ਼ਤਰ ਦਾ ਉਦਘਾਟਨ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਰਹਿੰਦੇ ਸਮੇਂ 'ਚ ਵੋਟਾਂ ਬਣਾਉਣ ਦਾ ਜਿਹੜਾ ਉਹ ਮੁੱਦਾ ਅੱਜ ਜਿਹੜਾ ਉਹ ਇੱਥੇ ਅੱਜ ਗਮਾਇਆ ਰਿਹਾ। ਸੋ ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਵੱਡੇ ਪੱਧਰ ਤੇ ਸਾਰੇ ਵਰਕਰ ਸਾਹਿਬਾਨ, ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਸਾਹਿਬਾਨ, ਹਲਕਾ ਇੰਚਾਰਜ ਤੇ ਬਾਕੀ ਜਥੇਬੰਦੀਆਂ ਦੇ ਸਾਬਕਾ ਜਿਹੜੇ ਐਮ ਸੀ ਉਹ ਵੀ ਸਾਰੇ ਪਹੁੰਚੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਸੰਭਾਲਿਆ, ਉਸ ਤੋਂ ਬਾਅਦ ਅੱਜ Hoshiarpur ਦੇ ਵਿੱਚ।
ਦਫ਼ਤਰ ਖੋਲ੍ਹਿਆ, ਕਿਵੇਂ ਦਾ ਹੁੰਗਾਰਾ ਔਰ ਕਿਵੇਂ ਦੀ ਲੀਡਰਸ਼ਿਪ ਜ਼ਿਲ੍ਹੇ ਵਿੱਚ ਪਹੁੰਚੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਾਰੇ ਹਾਈ ਕਮਾਂਡ ਨੇ ਦਾਸ ਨੂੰ ਇਹ ਜ਼ਿੰਮੇਵਾਰੀ ਸੌਂਪੀ ਸੀ, ਜ਼ਿਲ੍ਹਾ ਪ੍ਰਧਾਨ ਬਣਾਇਆ ਸੀ, ਉੱਥੇ ਮੈਂ ਸਮੁੱਚੀ ਹਾਈ ਕਮਾਂਡ ਦਾ, ਜ਼ਿਲ੍ਹੇ ਦੀ ਸਮੁੱਚੀ ਲੀਡਰ ਲੀਡਰਸ਼ਿਪ ਦਾ, ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ। ਔਰ ਜਿਹੜਾ ਦਫ਼ਤਰ ਨਵਾਂ ਦਫ਼ਤਰ ਖੋਲ੍ਹਿਆ ਗਿਆ ਹੈ, ਜਿੱਦਾਂ ਕਿ ਦੱਸਿਆ ਸਾਡੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੇ, ਔਰ ਇਹ ਬੜੀ ਵੱਡੀ ਲੋੜ ਸੀ ਇਸ ਦਫ਼ਤਰ ਦੀ, ਕਿਉਂਕਿ ਬੇਸ਼ੱਕ ਭਾਵੇਂ ਦਾਸ ਕੋਲ ਪਿੰਡ ਗਿਲਜੀਆਂ ਵਿੱਚ, ਮਿਆਨੀ ਵਿੱਚ, ਟਾਂਡੇ ਵਿੱਚ ਦਫ਼ਤਰ ਹੈ, ਪਰ ਇੱਥੇ ਜੋ Hoshiarpur ਵਿੱਚ ਬੜੀ ਲੋੜ ਸੀ, ਉਹ ਦਫ਼ਤਰ ਅੱਜ ਖੋਲ੍ਹਿਆ ਗਿਆ ਹੈ। ਔਰ ਸਮੁੱਚੀਆਂ ਜੋ ਹਲਕਾ ਇੰਚਾਰਜ, ਸਾਰੇ ਹੀ ਲੀਡਰਸ਼ਿਪ, ਸਾਰੇ ਹੀ ਵਿੰਗਾਂ ਦੇ ਪ੍ਰਧਾਨ ਅੱਜ ਪਹੁੰਚੇ ਹਨ। ਉੱਥੇ ਜੋ ਐਫ ਜੀ ਪੀ ਜੀ ਇਲੈਕਸ਼ਨ ਦੇ ਸੰਬੰਧ ਵਿੱਚ ਵੀ ਵਿਚਾਰਾਂ ਹੋਈਆਂ, ਜੋ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਉਹਦੇ ਸੰਬੰਧ ਵਿੱਚ ਵੀ ਵਿਚਾਰਾਂ ਹੋਈਆਂ, ਔਰ ਕਿਸਾਨਾਂ ਦੇ ਬਾਰੇ ਵੀ ਸਾਰੀਆਂ ਵਿਚਾਰਾਂ ਹੋਈਆਂ, ਜੋ ਕਿ ਧਾਮੀ ਸਾਹਿਬ ਨੇ ਬਹੁਤ ਹੀ ਵਿਸਤਾਰਪੂਰਵਕ ਦੱਸ ਦਿੱਤਾ ਹੈ। ਔਰ ਮੈਂ ਅਸੀਂ ਵੀ ਕਿਸਾਨਾਂ ਦੇ ਨਾਲ ਔਰ ਸਾਰਿਆਂ ਨਾਲ ਹਾਂ। ਔਰ ਜੋ ਅੱਜ ਦਫ਼ਤਰ ਖੋਲ੍ਹਿਆ ਗਿਆ ਹੈ, ਸਾਰਿਆਂ ਨੂੰ ਮੈਂ ਵਰਕਰਾਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਸਾਰਿਆਂ ਨੂੰ ਵਧਾਈ ਵੀ ਦਿੰਦਾ ਹਾਂ, ਉਹ ਬੇਨਤੀ ਵੀ ਕਰਦਾ ਹਾਂ, ਆਪਾਂ ਇੱਥੇ ਰੋਜ਼ ਬੈਠ ਕੇ ਜੋ ਪਾਰਟੀ ਦੇ ਕੰਮਕਾਜ ਕਰਨ ਵਾਸਤੇ ਆਇਆ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।